ਹੋਰ ਸਾਰੇ ਕਿਵੇਂ ਜੀ? ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ, APNA PUNJAB ਤੇ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਚੜ੍ਹ ਕੇ ਆਪਣੇ ਚੈਨਲ ਨੂੰ ਸਪੋਰਟ ਕਰਿਓ ਤੇ ਆਪਣੇ ਆਂਢੀਆਂ ਗੁਆਂਢੀਆਂ ਨੂੰ ਆਪਣੇ ਚੈਨਲ ਦਾ ਲਿੰਕ ਸ਼ੇਅਰ ਕਰੋ। ਅੱਜ ਆਪਾਂ ਲੈ ਕੇ ਆਏ ਹਾਂ
ਸਹਿਬਾ ਬ੍ਰਾਂਡ ਦੇ ਵੀਵਿੰਗ ਵਰਕ ਵਾਲੇ ਸੂਟ, ਇਹਨਾਂ ਨਾਲ ਆ ਗਏ ਬਿੱਲ ਵੱਟ ਦੇ ਸਾਪੇ ਵਾਲੇ ਸੌਲ, ਜਿਹੜੇ ਆਪਾਂ ਅੱਜ ਵੀਡੀਓ ਪਾਈ ਸੀ, ਜਾਣੀ ਕਿ 30 ਤਰੀਕ ਨੂੰ ਪਾਈ ਸੀ, ਉਹਦੇ ਨਾਲ ਕਢਾਈ ਵਾਲੇ ਸੌਲ ਸੀ। ਇਹਦੇ ਨਾਲ ਮਤਲਬ ਪ੍ਰਿੰਟ ਵਾਲੇ ਬਿੱਲ ਵੱਟ ਦੇ ਪਿਓਰ ਸੌਲ ਆ ਤੇ ਪਿਓਰ ਇਹ ਆਪਣਾ ਜੀ ਸਹਿਬਾ ਬ੍ਰਾਂਡ ਦੇ ਸੂਟ ਹੈ ਜੀ। 3 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਆਊਗੀ ਜੀ ਤੇ ਰੇਟ ਰਹੂਗਾ ਓਨਲੀ 1300 ਰੁਪਏ ਤੇ 85 ਕੁ ਰੁਪਏ ਦੀ ਡਿਲੀਵਰੀ ਬਣਦੀ ਹੈ, ਕਿਉਂਕਿ ਕਿਲੋ ਤੋਂ ਟੱਪ ਜਾਂਦਾ ਜੀ। ਆ ਗਿਆ ਜੀ ਪਹਿਲਾ ਕਲਰ, ਮਹਿਰੂਨ ਕਲਰ। ਆ ਦੇਖੋ, ਇਹਦੇ ਇੱਥੋਂ ਪਤਾ ਲੱਗਦਾ ਜੀ। ਆ ਦੇਖੋ ਜੀ, ਇਹਦੇ ਵਿੱਚ ਵੀਵਿੰਗ ਦਾ ਕੰਮ ਕੀਤਾ ਹੋਇਆ ਸਾਰਾ। ਬਹੁਤ ਸੋਹਣੀ ਚੀਜ਼ ਬਣਦੀ ਹੈ ਵੀਰੇ, ਪਾਰਟੀ ਵੀਅਰ ਸੂਟ ਹੈ। ਨਾਲੇ ਤਾਂ ਤੁਸੀਂ ਇਹਨੂੰ ਬਾਅਦ ਵਿੱਚ ਘਰੇ ਪਾ ਸਕਦੇ ਹੋ, ਨਾਲੇ ਇਹਨੂੰ ਤੁਸੀਂ ਪਾਰਟੀ ਤੇ ਪਾ ਸਕਦੇ ਹੋ। ਵੀ ਇਹ ਨਹੀਂ ਹੈਗਾ ਜਿਵੇਂ ਆਪਾਂ ਕਹਿ ਦਿੰਦੇ ਵੀ ਇੱਕ ਹੈਵੀ ਸੂਟ ਆਪਾਂ ਘਰੇ ਨਹੀਂ ਪਾ ਸਕਦੇ, ਉਦਾਂ ਦਾ ਨਹੀਂ ਬਣਦਾ। ਸਿਰਫ ਕੀਮਤ ਇਹਦੀ 1300 ਆ ਜੀ, ਸਹਿਬਾ ਬ੍ਰਾਂਡ ਦਾ ਪਾਰਟੀ ਵੀਅਰ ਸੂਟ ਆ ਤੁਹਾਡੇ। ਤੁਸੀਂ ਇਹਦੇ ਨਾਲ ਸਟਾਲ ਦੇਖੋਗੇ ਤੇ ਕਮਾਲ ਮੰਨ ਜਾਓਗੇ। ਇਹ ਚੀਜ਼ਾਂ ਜੀ ਸਿੰਪਲ ਸੋਬਰ ਹੁੰਦੀਆਂ, ਬ੍ਰਾਂਡ ਦੀਆਂ ਹੁੰਦੀਆਂ। ਦੇਖੋ ਜੀ, ਮਹਿਰੂਨ ਸੂਟ ਆ, ਮਹਿਰੂਨ ਉਹਦੀ ਬਾਟਮ ਹੈ ਤੇ ਆਹ ਇਹਦਾ ਮਹਿਰੂਨ ਸੌਲ ਹੈ ਜੀ, ਸੌਲ ਇਹਦਾ।
ਸਹਿਬਾ ਬ੍ਰਾਂਡ ਦੇ ਜਿਹਨੇ ਜੀ ਕੱਪੜੇ ਪਾਏ ਆ ਜੀ, ਉਹ ਤਾਂ ਹੁਣ ਵੀ ਮੰਨਦੇ ਆ ਚੀਜ਼ ਦਾ ਕਿ ਕੱਪੜਾ ਦੇਖੋ, ਸਟਾਲ ਦੇਖੋ, ਸੌਲ ਆ ਕਿ ਸਟਾਲ ਆ?
ਆਹ ਲਓ ਜੀ,
ਸੌਲ ਆ ਨਾ।
ਸੌਲ ਵਾਂਗੂ ਹੀ ਹੈ, ਸੌਲ ਤੋਂ ਮਾੜਾ ਜਿਹਾ ਛੋਟਾ, ਸਟਾਲ ਤੋਂ ਵੱਡਾ ਹੈ। ਆਹ ਦੇਖੋ ਜੀ, ਸਹਿਬਾ ਬ੍ਰਾਂਡ ਦਾ ਪਿਓਰ ਬਿੱਲ ਵੱਟ ਦਾ ਇਹਦੇ ਨਾਲ ਸਟਾਲ ਲੱਗਿਆ ਹੋਇਆ। ਆਹ ਦੇਖੋ ਜੀ, ਇਹ ਪਾਰਟੀ ਵੀਅਰ ਸੂਟ ਹੈ ਤੇ ਇਹਦੀ ਤੁਹਾਨੂੰ ਪਿੱਕ ਦਿਖਾਉਂਦੇ ਪਏ ਆ।
ਪਰ ਗਰਮ ਬਹੁਤ ਹੈ ਜੀ।
ਆਹ ਲਓ ਜੀ, ਹਾਂ, ਬਾਕੀ ਤੁਹਾਨੂੰ ਕੈਟਲੌਗ ਵੀ ਦਿਖਾਵਾਂਗੇ ਤੇ ਆ ਵੀ ਦੇਖ ਲਓ, ਕੈਟਲੌਗ 'ਚ ਤੁਹਾਨੂੰ ਪਤਾ ਲੱਗ ਜਾਂਦਾ ਜੀ।
ਬਾਕੀ ਆਪਾਂ ਨੂੰ ਉਹ 'ਚ ਵੀ ਦਿਖਾ ਦਾਂਗੇ ਜੀ
ਇਹ ਸੀ ਆਪਣਾ ਮਹਿਰੂਨ ਕਲਰ ਤੇ ਆਹ ਆ ਗਿਆ ਭਾਈ ਬੱਚਿਓ ਆਪਣਾ ਬਲੈਕ ਕਲਰ।
ਬਲੈਕ।
ਓਨਲੀ 1300 ਦਾ ਸਹਿਬਾ ਬ੍ਰਾਂਡ ਦਾ ਸੂਟ। ਚਲ ਕੈਟਲੌਗ ਹੀ ਦਿਖਾ ਦਾਂਗੇ, ਫੋਟੋ ਦਿਖਾਉਣ ਨੂੰ ਕੀ ਹੈ ਹਨਾ, ਹਨਾ ਕੀ ਦਿਖਾਉਣੀ ਹੈ?
ਹਾਂ, ਨਹੀਂ ਨਹੀਂ, ਉਹ ਕੈਟਲੌਗ ਹੀ ਦਿਖਾਵਾਂਗੇ।
ਬਲੈਕ ਹੈ ਕਿ ਕਾਫੀ ਆ? ਕਾਫੀ ਹੈ ਤਾਂ ਹਨਾ।
ਕਾਫੀ ਆ। ਹਾਂ, ਮੈਂ ਤਾਂ ਆਪ ਸੋਚੀ ਨਾ, ਮੈਂ ਵੀ ਬਲੈਕ ਕਹੀ ਜਾਂਦੀ, ਮੈਂ ਲੱਗ
ਹਾਂ ਮੇਰੇ ਭਰਾਵਾ, ਮੰਮੀ ਦੀ ਨਿਗਾਹ ਪ੍ਰੋਬਲਮ ਪਾ ਦਿੰਦੀ ਹੈ।
ਨਹੀਂ ਰੇਜ ਸਹੀ ਗੱਲ ਆ।
ਆਹ ਲਓ ਜੀ, ਪੂਰੀਆਂ 3 ਮੀਟਰ ਦੀਆਂ ਸ਼ਰਟਾਂ ਜੀ। ਇਹ ਆ ਗਿਆ ਜੀ ਕਾਫੀ ਕਲਰ, ਪਾਰਟੀ ਵੀਅਰ ਸੂਟ ਹੈ।
ਤੇ ਲੈਂਥ ਬਹੁਤ ਜ਼ਿਆਦਾ ਜੀ।
ਜਿਵੇਂ ਆਪਾਂ ਕਹਿੰਦੇ ਨੇ ਬਨਾਰਸੀ ਟਾਈਪ ਦੇ ਸੂਟ ਆ ਜੀ, ਇਹ ਵੀਵਿੰਗ ਵਰਕ ਹੈ, ਜਿਵੇਂ ਆਪਾਂ ਬਨਾਰਸੀ ਨਹੀਂ ਕਹਿੰਦੇ ਉਵੇਂ ਸੂਟ ਆ। ਤੇ ਇਹ ਆ ਪਿਓਰ ਪਸ਼ਮੀਨੇ ਤੇ ਜੀ, ਤੇ ਆ ਇਹਦੀ ਬਾਟਮ ਹੈ ਜੀ।
ਤੇ ਆਹ ਦੇਖੋ, ਉਹ 'ਚ ਗਲਾਫ ਸੀਗੇ ਤੇ ਡਿਜ਼ਾਈਨ ਲੱਗਾ ਜੀ।
ਇਹ ਸਾਰੇ ਕਲਰਾਂ 'ਚ ਆਪਣੇ ਕੋਲੇ ਦੋ ਦੋ ਸੂਟ ਆਏ ਹੋਏ ਆ ਵੀਰੇ, ਇੱਕੋ ਕਲਰ ਦੇ।
ਆਹ ਦੇਖੋ।
ਇੱਕ ਕਾਫੀ ਕਲਰ ਆਪਣਾ ਰਾਹ 'ਚ ਵਿਕ ਗਿਆ ਸੀ ਸ਼ਾਇਦ ਇਹਦਾ ਹਨਾ, ਕਾਫੀ ਇੱਕੋ ਹੀ ਹੈ ਹਨਾ। ਕਾਫੀ ਲਿਆ ਸੀ ਉਹਨਾਂ ਨੇ ਸ਼ਾਇਦ, ਕਾਫੀ ਲਿਆ ਸੀ, ਕਾਫੀ ਲਿਆ ਸੀ।
ਪਤਾ ਨਹੀਂ।
ਆ ਲਓ ਜੀ, ਸਟਾਲ ਇਹਨਾਂ ਦੇ ਪਿਓਰ ਵੈਲਵਟ ਦੇ, 9000 ਵੈਲਵਟ ਪਿਓਰ ਹੁੰਦੀ ਹੈ ਜੀ, ਉਹਦੇ ਸਟਾਲ ਲੱਗੇ ਹੋਏ ਆ ਨਾਲ ਜੀ। ਓਨਲੀ 1300 ਦਾ ਸੂਟ ਹੈ ਜੀ। ਸ਼ਿਪਿੰਗ ਇਹਦੀ ਸਿਰਫ 85 ਰੁਪਏ ਹੈ ਜੀ। ਇਹ 1.5 ਕਿਲੋ ਚ ਆ ਜਾਂਦਾ ਜੀ, ਕਿਉਂਕਿ ਨਾਲ ਸੌਲ ਹੈ ਜੀ ਇਹਦੇ।
ਬਲੈਕ
ਇਹ ਬਲੈਕ ਆ ਦੀਪ।
ਜੀ।
3 ਮੀਟਰ ਦੀ ਸ਼ਰਟ ਆ ਵੀਰੇ, ਕੋਈ ਇਸ਼ੂ ਨਹੀਂ ਹੈਗਾ ਕੱਪੜੇ ਬਣਾਉਣ ਦੇ ਵਿੱਚ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਇਹ ਨਾ ਸੋਚਿਓ ਵੀ ਕੋਈ ਦਿੱਕਤ ਆਊਗੀ, ਖੁੱਲੀ ਡੁੱਲੀ। ਆ ਲਓ ਜੀ, 3 ਮੀਟਰ ਦੀ ਸ਼ਰਟ ਆ ਪੂਰੀ। ਆ ਦੇਖੋ ਜੀ, ਮਾਰਦੀ ਲਿਸਕਾਂ। ਇਹ ਪਾਰਟੀ ਵੀਅਰ ਸੂਟ ਬਣੂਗਾ ਵੀਰੇ, ਲਾਈਨਿੰਗ ਇਹਦੇ ਥੱਲੇ ਤੁਹਾਡੀ ਮਰਜ਼ੀ ਆ ਲਵਾਉਣੀ ਨਾ ਲਵਾਉਣੀ, ਪਰ ਲਾਈਨਿੰਗ ਨਹੀਂ ਵੀ ਲੱਗਦੀ, ਮੈਂ ਬਿਨਾਂ ਲਾਈਨਿੰਗ ਤੋਂ ਬਣਵਾਇਆ। ਤੇ ਇਹ ਪਾਰਟੀ ਵੀਅਰ ਸੂਟ ਆ ਵੀਰੇ, ਪਾਇਆ ਪਾਰਟੀ 'ਚ ਬਹੁਤ ਸੋਹਣਾ ਲੱਗੂਗਾ।
ਲਾਈਨਿੰਗ ਨਾਲ ਤਾਂ ਹੈਵੀ ਨਜਾਇਜ਼ ਹੋ ਜਾਂਦੀ ਹੈ।
ਇਹ ਹੈਗਾ ਜੀ ਬਲੈਕ ਕਲਰ, ਇਹ ਦੇਖੋ ਜੀ।
ਤੇ ਆਪਾਂ ਕੈਮਰਾ ਫੋਟੋ ਖਿਚਾਉਣੀ ਹੋਣ, ਬਹੁਤ ਸੋਹਣੀਆਂ ਹੋਣਗੀਆਂ ਨੇ ਕੈਮਰਾ ਫੋਟੋਸ।
ਤੇ ਇਹਦਾ ਸਟਾਲ ਵੀ ਤੁਹਾਨੂੰ ਦਿਖਾਉਣੀ ਹੈ ਵੀ ਜਾਣੀ ਕਿ ਪਾਰਟੀ ਵੀਅਰ ਸੂਟ ਆ, ਤੁਸੀਂ ਪਾਰਟੀ ਦੇ ਵਿੱਚ ਪਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਇਹਦੀ ਸਿੰਪਲ ਸੋਬਰ ਲੁੱਕ ਇਹਦੀ ਸ਼ਾਨ ਹੈ ਜੀ। ਆ ਲਓ, ਇਹ ਆਪਣੇ ਕੋਲੇ ਸਟਾਕ ਦੁਬਾਰਾ ਆਇਆ ਜੀ, ਕਿਉਂਕਿ ਇਹ ਤੁਸੀਂ ਬਹੁਤ ਪਸੰਦ ਕੀਤਾ ਸੀ ਪਹਿਲਾਂ, ਆਪਣੇ ਕੋਲੇ ਬਿਲਕੁਲ ਖਤਮ ਹੋ ਚੁੱਕਿਆ ਸੀ ਸਟਾਕ, ਇਹ ਆਪਣੇ ਕੋਲ ਦੁਬਾਰਾ ਆਇਆ। ਆ ਲਓ ਜੀ, ਇਹ ਹੈ ਜੀ ਬਲੈਕ ਤੇ ਆ ਆ ਗਿਆ ਜੀ ਰਸਟ ਕਲਰ।
ਬਦਾਮੀ ਕਲਰ ਵੀ ਕਹਿ ਸਕਦੇ ਆਪਾਂ ਨੂੰ।
ਨਹੀਂ, ਰਸਟ ਹੀ ਕਵਾਂਗੇ ਇਹਦੀ। ਆਹ ਦਿਖਾ ਦੇ ਸਮਾਰ ਕੇ, ਇਹਨੂੰ ਰਸਟ ਹੀ ਕਵਾਂਗੇ ਪੁੱਤਰ ਜੀ, ਆਪਾਂ ਆਪਦੀ ਮਰਜ਼ੀ ਨਾਲ ਇਹਦਾ ਨਾਮ ਨਹੀਂ ਰੱਖ ਸਕਦੇ। 3-3 ਮੀਟਰ ਦੀਆਂ ਸ਼ਰਟਾਂ, ਪਿਓਰ ਪਸ਼ਮੀਨਾ, ਪਾਰਟੀ ਵੀਅਰ ਸੂਟ। ਆ ਗਿਆ ਜੀ ਰਸਟ ਕਲਰ, ਦੇਖੋ ਜੀ, ਤੁਹਾਨੂੰ ਲੁੱਕ ਦੱਸਦੀ ਹੁੰਦੀ ਦੀ ਸ਼ਾਈਨਿੰਗ ਆ ਰਹੀ ਹੈ।
ਪੂਰੀ। ਤੁਹਾਨੂੰ ਦੱਸਿਆ ਨਾ ਇਹ ਫੋਟੋ,
ਹਾਂਜੀ, ਲੰਬਾਈ ਚੜਾਈ ਦਾ ਤਾਂ ਕੋਈ ਇਸ਼ੂ ਨਹੀਂ ਵੀਰੇ। ਇਹ ਐਸ ਲੋਟ ਘੱਟੋ ਘੱਟ ਇਹ 35 37 ਉਹ ਹੈ।
ਜਿਵੇਂ ਪਾਰਟੀ ਪਾਰਟੀ ਪੂਟੀ ਜਾਂ ਵਿਆਹ ਵੂਹ 'ਚ ਜਾ ਕੇ ਫੋਟੋਆਂ ਖਿਚਾਉਣੀਆਂ, ਬੈਸਟ ਫੋਟੋਆਂ ਹੋਣਗੀਆਂ, ਕਿਉਂਕਿ ਸਾਈਨਿੰਗ ਕੱਪੜੇ 'ਚ।
ਇਹ ਪਾਰਟੀ ਵੀਅਰ ਵਿਆਹ ਸ਼ਾਦੀ ਵਾਲੇ ਸੂਟ ਹੈ ਜੀ, ਸਰਦੀ ਵਾਲੇ, ਨਾਲੇ ਟੌਰ ਜੀ, ਨਾਲੇ ਇਹ ਚੀਜ਼ ਤੁਹਾਡੇ ਘਰੇ ਪਾਈ ਤੁਹਾਨੂੰ ਕੰਮ ਦਊਗੀ। ਆ ਲਓ ਜੀ, ਆ ਇਹਦਾ ਸਟਾਲ ਰਹਿ ਗਿਆ ਜੀ। ਇਹ ਆ ਗਿਆ ਜੀ ਰਸਟ ਕਲਰ, ਤਾਂਬਾ ਸ਼ੇਡ ਵੀ ਕਹਿ ਸਕਦੇ ਹੋ, ਰਸਟ ਵੀ ਆ। ਦੇਖੋ ਜੀ, ਕਿਆ ਬਾਤ ਹੈ ਜੀ।
ਕਿੰਨਾ ਪਿਆਰਾ ਕਲਰ।
ਇਹ ਕਲਰ ਆ ਗਿਆ ਜੀ। ਇਹ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਜਾਮਣੀ ਕਲਰ। ਵਾਹਿਗੁਰੂ ਤੁਹਾਨੂੰ ਕੱਪੜੇ ਖਰੀਦਣ ਵਾਲਿਆਂ 'ਚ ਰੱਖੇ ਜੀ, ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪੈਣ। ਤੁਸੀਂ ਸਾਡਾ ਬਹੁਤ ਸਾਥ ਦੇ ਰਹੇ ਹੋ, ਸਾਡੇ ਤੋਂ ਕੱਪੜੇ ਖਰੀਦਦੇ ਹੋ, ਸ਼ਾਪਿੰਗ ਕਰਦੇ ਹੋ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਵੀ ਤੁਸੀਂ ਸਾਡੇ ਛੋਟੇ ਜਿਹੇ ਕੰਮ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ। ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ਣ। ਆ ਗਿਆ ਜੀ
ਆਹ ਦੇਖੋ, ਡਿਜ਼ਾਈਨ ਸਾਰਿਆਂ ਦੇ ਅਲੱਗ ਅਲੱਗ ਜਿਹੇ ਨੇ ਜੀ।
ਜਾਮਣੀ ਜਿਹਾ ਕਲਰ ਜੀ, ਦੇਖੋ ਕਿਤਨਾ ਪਿਆਰਾ ਹੈ, ਇਹ ਦੇਖੋ, ਓਨਲੀ 1300। ਆ ਲਓ ਜੀ, ਇਹਦੀ ਬਾਟਮ ਪਿਓਰ ਵੈਲਵਟ ਦਾ ਸੂਟ, ਵੈਲਵਟ ਨਹੀਂ ਸੌਰੀ, ਸਟਾਲ ਸੂਟ ਹੈ ਜਿਹਦਾ ਪਸ਼ਮੀਨੇ ਦਾ। ਆ ਲਓ ਜੀ, ਨਾ ਇਹ ਸੌਲ ਆ ਨਾ ਸਟਾਲ ਆ, ਮੀਡੀਅਮ ਜਿਹਾ ਜੀ, ਸਿਰਫ 1300 ਰੁਪਏ ਚ, 85 ਰੁਪਏ ਦੀ ਡਿਲੀਵਰੀ ਹੈ ਜੀ।
ਵੈਲਵਟ
ਪਿਓਰ ਵੈਲਵਟ ਦਾ ਸਟਾਲ ਹੈ,
ਵੈਲਵਟ 9000 ਦਾ ਸੂਟ ਬਹੁਤ ਮਹਿੰਗਾ ਪੈਂਦਾ ਨਾ। ਵੈਲਵਟ ਦਾ ਸੂਟ ਬਹੁਤ ਮਹਿੰਗਾ ਸੀ ਨਾ,
ਵੈਲਵਟ ਦੇ ਫਿਰ ਵਰਕ ਦੇ ਹਿਸਾਬ ਨਾਲ ਜੀ ਪੁੱਤ, ਸਿਰਫ 1300 ਰੁਪਏ ਚ ਜੀ।
ਉਹਦਾ ਬਾਹਲਾ ਮਹਿੰਗਾ।
ਬਹੁਤ ਘੈਂਟ ਵੀ ਬਹੁਤ ਸੀ ਨਾ ਸੂਟ, ਨਿੱਪਰ ਹੈਵੀ ਬਹੁਤ ਸੀਗਾ।
ਆ ਗਿਆ ਜੀ, ਤੁਸੀਂ ਇਹਨੂੰ ਵਾਈਨ ਕਲਰ ਕਹਿ ਸਕਦੇ ਹੋ, ਵਾਈਨ ਰੋਇਲ ਜਾਂ ਬਲੂ ਜਿਹਾ ਵੀ ਕਹਿ ਸਕਦੇ ਹੋ ਨਾ, ਬਲੂ ਨਹੀਂ ਹੈਗਾ, ਵਾਈਨ ਜਿਹਾ ਕਲਰ ਹੈ ਜੀ ਇਹ।
ਨਹੀਂ, ਵਾਈਨ ਦਾ ਥੱਲੇ ਵਾਲਾ ਥੱਲੇ ਟਾਈਪ ਹੁੰਦਾ, ਇਹ ਨਹੀਂ ਹੈਗਾ, ਇਹ ਤਾਂ ਬਲੂ ਕਹਿ ਸਕਦੇ ਆਪਾਂ।
ਨਹੀਂ, ਬਲੂ ਨਹੀਂ ਹੈਗਾ ਪੁੱਤਰੇ, ਬਲੂ ਵਾਈਨ ਜਿਹਾ ਯਾਰ।
ਆਪੇ ਦੇਖ ਲਓ ਜੀ, ਵੀਡੀਓ 'ਚ ਕਲਰ ਆ ਰਿਹਾ ਜੀ ਸਾਡੇ ਨੂੰ।
ਇਹ ਦੇਖੋ ਜੀ, ਬਲੂ ਵਾਈਨ ਕਲਰ ਹੈ ਜੀ, ਦੇਖੋ ਕਿੰਨਾ ਪਿਆਰਾ ਕਲਰ ਹੈ ਜੀ ਇਹ ਦੇਖੋ।
ਦੇਖੋ,
ਕੋਈ ਇਸ਼ੂ ਨਹੀਂ ਹੈਗਾ ਲੰਬਾਈ ਚੌੜਾਈ ਦਾ ਜੀ ਇਹਦਾ। ਹਾਂਜੀ,
ਦੇਖੋ ਕਿੰਨਾ ਲੰਬਾਈ ਤਾਂ ਇਹ ਬਣਦੀ 6 ਫੁੱਟ ਤੋਂ, 6 ਫੁੱਟ ਤੋਂ ਵੀ ਆਰਾਮ ਨਾਲ ਆਊ।
6.5 ਫੁੱਟ ਦੀ ਬੁੜੀ ਹੋਵੇ, ਉਹਦੇ ਵੀ ਲੰਬਾਈ ਆ ਜੂ ਜੀ। ਲੰਬਾਈ ਦਾ ਤਾਂ ਕੋਈ ਇਸ਼ੂ ਨਹੀਂ, ਕਿਉਂਕਿ ਸ਼ਰਟ 3 ਮੀਟਰ ਦੀ ਲੱਗੀ ਹੋਈ ਹੈ ਜੀ ਬ੍ਰਾਂਡ ਦੀ ਕਰਕੇ, ਤੇ 2.5 ਮੀਟਰ ਦੀ ਬਾਟਮ, 5.5 ਮੀਟਰ ਤੇ 5.5 ਤੇ 2.5 ਹੋ ਗਿਆ 100, 8 ਮੀਟਰ ਕੱਪੜਾ ਮਿਲ ਰਿਹਾ ਜੀ। ਆਹ ਲਓ ਜੀ, 2.5 ਮੀਟਰ ਦੇ ਸਟਾਲ।
ਇਹ ਜਿਹੜੇ ਸਾਹਿਬਾ ਬ੍ਰਾਂਡ ਦੇ ਸੂਟ ਨੇ ਜੀ, ਮੈਂ 5.5 ਫੁੱਟ ਵੀ, ਸੋਰੀ 6.5 ਫੁੱਟ ਵੀ ਕਿਤਾ ਕੱਦ ਆ ਜੀ, ਉਹਦੇ ਵੀ ਬੜੀ ਆਰਾਮ ਨਾਲ ਆਊਗਾ ਸੂਟ।
ਦੇਖੋ ਜੀ, ਇਹ ਸਾਰੇ ਸੂਟ ਸੀ। ਹੁਣ ਤੁਹਾਨੂੰ ਸੂਟ ਜਿਹੜੇ ਅਸੀਂ ਦਿਖਾ ਕੇ ਹਟੇ ਆ, ਉਹਨਾਂ ਦੀਆਂ ਫੋਟੋ ਦਿਖਾ ਦਿੰਦੇ ਹਾਂ ਜੀ, ਜਿਹੜੇ ਸਾਡੇ ਕੋਲੇ ਕਲਰ ਅਵੇਲੇਬਲ ਹੈ। ਮੇਰੀ ਉਂਗਲ ਦੁਖਦੀ ਹੈ ਜੀ ਮੈਨੂੰ ਪੇਜ।
ਮੇਰੇ ਬਿਨ
ਆਪਣੇ ਕੋਲੇ ਆ ਵੀ ਹੈਗਾ ਜੀ ਮਹਿਰੂਨ, ਦਿਖਾ ਦੇ ਦੀਪੂ।
ਹਾਂਜੀ,
ਆਹ ਦੇਖ ਲਓ ਜੀ, ਅਸੀਂ ਤੁਹਾਨੂੰ ਇਸ ਕਰਕੇ ਲੁੱਕ ਦਿਖਾਉਣੇ ਹੁੰਦੇ ਆ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਇਹ ਚੀਜ਼ਾਂ ਐ ਬਣਦੀਆਂ। ਆਪਣੇ ਕੋਲੇ ਮਹਿਰੂਨ ਕਲਰ ਹੈਗਾ ਜੀ ਆਹ ਵਾਲਾ, ਆਪਾਂ ਤੁਹਾਨੂੰ ਹੁਣ ਵੀਡੀਓ 'ਚ ਦਿਖਾ ਕੇ ਹਟੇ ਆ। ਤੇ ਆਹ ਕਿਹੜਾ ਕਲਰ ਹੈ ਦਿਖਾਇਆ ਆਪਾਂ?
ਗ੍ਰੀਨ
ਗ੍ਰੀਨ ਤਾਂ ਦਿਖਾਇਆ ਨਹੀਂ ਹੈ ਨਾ, ਮਿਲਿਆ ਨਹੀਂ ਗ੍ਰੀਨ ਤਾਂ ਆਪਾਂ ਨੂੰ।
ਨਾ, ਗ੍ਰੀਨ ਨਹੀਂ ਮਿਲਿਆ। ਆ ਪਿਆ ਬਰਾਊਨ,
ਆਹ ਆਪਣੇ ਕੋਲੇ ਕਾਫੀ ਸ਼ੇਡ ਹੈਗਾ ਜੀ, ਇਹ ਇੱਕ ਰਹਿ ਗਿਆ ਜੀ, ਇੱਕ ਕਿਸੇ ਨੇ ਰਸਤੇ 'ਚ ਖਰੀਦ ਲਿਆ ਸਾਡੇ ਤੋਂ। ਆਹ ਦੇਖੋ, ਇਹ ਸਾਰੇ ਸਾਹਿਬਾ ਬ੍ਰਾਂਡ ਦੇ ਆ ਜੀ, ਇਹਦੀਆਂ ਕੈਟਲੌਗਾਂ ਨਾਲ ਆਉਂਦੀਆਂ, ਇਹ ਬ੍ਰਾਂਡ ਦੇ ਕਰਕੇ ਕੈਟਲੌਗ ਨਾਲ ਆਉਂਦੀ ਆ। ਆਹ ਆ ਗਿਆ ਜੀ ਬਲੈਕ।
ਬਲੈਕ
ਆਹ ਦੇਖੋ ਜੀ, ਕੈਟਲੌਗ ਦੀ ਵੀ ਆਹ ਚੀਜ਼ ਦਿਖਾ ਦਿਆ ਕਰ ਖੜੇ ਤੇ ਬੰਦਾ ਪਤਾ ਲੱਗ ਜਾਂਦਾ ਵੀ ਤੁਹਾਡੀ ਇਹ ਪੂਰੀ ਵਧੀਆ ਪਾਰਟੀ ਵੀਅਰ ਹੈ।
ਰਿਫਲੈਕਸ਼ਨ ਪੈਂਦੀ ਨਾ ਲਾਈਟ ਦੀ ਤਾਂ ਤੋਂ ਹੈ।
ਹਾਂ, ਪਾਰਟੀ ਵੀਅਰ ਲੁੱਕ ਵਾਲੇ ਸੂਟ ਬਣਨਗੇ ਵੀਰੇ ਤੁਹਾਡੇ।
ਇੱਥੇ ਸਹੀ ਆ।
ਆਹ ਦੇਖੋ, ਆਹ ਮਹਿਰੂਨ ਆ, ਇਹ ਆਪਣੇ ਕੋਲੇ ਅਵੇਲੇਬਲ ਆ, ਤੁਹਾਨੂੰ ਦਿਖਾਇਆ ਸੀ।
ਆ ਵੀ।
ਆਹ ਕਲਰ ਵੀ ਆਪਣੇ ਕੋਲੇ ਹੈਗਾ ਜੀ, ਮੈਂ ਇਹਨੂੰ ਜਾਮਣੀ ਜਿਹਾ ਕਲਰ ਕਹੀ ਜਾਂਦੀ ਆ, ਵਾਈਨ ਜਾਮਣੀ ਜਿਹਾ। ਆਹ ਲਓ, ਇਹ ਆਪਣੇ ਕੋਲੇ ਕਲਰ ਹੈਗਾ, ਤੁਹਾਨੂੰ ਦਿਖਾ ਕੇ ਹਟਿਆ ਵੀਡੀਓ 'ਚ। ਆਹ ਲਓ ਜੀ, ਇਹਨਾਂ ਦੀ ਕੈਟਲੌਗ ਬਹੁਤ ਜ਼ਿਆਦਾ ਪਿਆਰੀ ਹੈ ਜੀ। ਤੇ ਉਮੀਦ ਹੈ ਤੁਹਾਨੂੰ ਸਾਡੇ ਸੂਟ ਆਏ ਹੋਣਗੇ ਪਸੰਦ। ਸਿਰਫ 1300 ਦਾ ਸਾਹਿਬਾ ਬ੍ਰਾਂਡ ਦਾ ਸੂਟ ਮਿਲ ਰਿਹਾ ਜੀ ਤੁਹਾਨੂੰ, 85 ਰੁਪਏ ਦੀ ਡਿਲੀਵਰੀ ਹੈ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਵੀਡੀਓ ਬਣਾਉਣ 'ਚ ਕੋਈ ਸਾਥੋਂ ਮਾਂ ਪੁੱਤ ਤੋਂ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਅਕਾਲ ਪੁਰਖ ਜੀ ਚੜ੍ਹਦੀ ਕਲਾ 'ਚ ਰੱਖਣ।